ਔਰ ਆਪ ਸਭ ਨੂੰ ਬੇਨਤੀ ਹੈ ਕਿ ਜੇਕਰ ਸਰਕਾਰ ਅਜਿਹਾ ਕੁਝ ਕਰਦੀ ਹੈ ਸਾਨੂੰ ਕਿਸਾਨਾਂ ماں ਪੰਚਾਇਤ ਕਰਕੇ ਸ਼ਾਂਤਮਈ ਤੰਗੜੇ ਨਾਲ ਦੀ ਗੱਲ ਨਹੀਂ ਜੀ ਰੱਖਣ ਦਿੰਦੀ ਤਾਂ ਫਿਰ ਸਵਾਲਾਂ ਦੇ ਵਿੱਚ ਸਵਾਲ ਹੋਰ ਐਂਡ ਲੇਕਿਨ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡਾ ਨੌਜਵਾਨ ਇਹ ਜਟਮੀ ਹੈ ਸੱਟ ਲੱਗੀ ਹੈ ਅਸੀਂ ਇਹਨੂੰ ਦੋ ਤਿੰਨ ਵਾਰੀ ਰਿਕਵੈਸਟ ਕੀਤੀ ਹੈ ਕਿ ਬੇਟਾ ਤੂੰ ਨਾ ਜਾ ਕਿਉਂਕਿ ਜਿਸ ਤਰ੍ਹਾਂ ਦਾ ਸਰਕਾਰ ਦਾ ਰਵਈਆ ਹੈ ਜਿਸ ਤਰ੍ਹਾਂ ਦਾ ਸਰਕਾਰ ਅੱਗੇ ਵਰਤਾਰਾ ਵਰਤਾ ਰਹੀ ਹੈ ਕਿਤੇ ਵੀ ਜਾ ਕੇ ਅਗਰ ਕੋਈ ਹੱਥੋਂ ਪਾਈ ਦੀ ਨੋਟ ਆਉਂਦੀ ਹੈ। ਨਾ ਤਾਂ ਸਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ। ਨਾ ਸਾਡਾ ਧਰਨਾ ਦੇਣ ਦਾ ਪ੍ਰੋਗਰਾਮ ਹੈ। ਨਾ ਸਾਡਾ ਸੜਕ ਰੋਕਣ ਦਾ ਪ੍ਰੋਗਰਾਮ ਹੈ। ਲੇਕਿਨ ਉਥੇ ਡਿਸਟਰਬ ਕੀਤਾ ਜਾ ਰਿਹਾ ਹੈ। ਸਾਡੇ ਅਲੱਗ-ਅਲੱਗ ਇਲਾਕਿਆਂ ਤੋਂ ਜਿਵੇਂ-ਜਿਵੇਂ ਬੱਸਾਂ ਆ ਰਹੀਆਂ ਨੇ ਸਭ ਨੂੰ ਜਗਾ-ਜਗਾ ਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਰਾਜਸਥਾਨ ਤੋਂ ਸਾਥੀ ਆ ਰਹੇ ਸੀ। ਉਹਨਾਂ ਨੂੰ ਵੀ ਇੱਕ ਟੋਲ ਤੇ ਰੋਕਿਆ। ਸਾਨੂੰ ਵੀ ਦੋ ਥਾਵਾਂ ਤੇ ਰੋਕਿਆ। ਤੋਂ ਇਸ ਵੇਲੇ ਅਸੀਂ ਕਮਤਾਨ ਸਾਹਿਬ ਗੁਰਦੁਆਰੇ 'ਚ ਖੜੇ ਆ। ਪੰਜਾਬ ਤੋਂ ਲਗਾਤਾਰ ਬੱਸਾਂ ਹਮਤਾਨ ਸਾਹਿਬ ਆ ਰਹੀਆਂ ਨੇ ਆਪਨੇ ਦੇਖਿਆ ਹੋਵੇਗਾ ਕਈ ਵਾਰ ਸਾਨੂੰ ਲਾਈਵ ਹੋ ਕੇ ਇਹ ਗੱਲ ਤੁਹਾਡੇ ਤੱਕ ਪਹੁੰਚਾਉਣੀ ਪਈ ਹੈ ਕਿ ਜਗਾ ਜਗਾ ਦੇ ਉੱਤੇ ਅੜਚਲਾ ਪੈਦਾ ਕਰਕੇ ਬੈਰੀਕੇਟਿੰਗ ਕਰਕੇ ਪੁਲਿਸ ਫੋਰਸੇਜ਼ ਲਾ ਕੇ ਸਾਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ ਹੈ ਇਹ ਸਪਸ਼ਟ ਹੈ ਕਿ ਕਿਸਾਨਾਂ ਦੇ ਇੱਕਜੁੱਟ ਤੋਂ ਕਿਸਾਨਾਂ ਦੀ ਦਲੀਲ ਤੋਂ किसानਾਂ ਦੀ ਆਵਾਜ਼ ਤੋਂ ਭਾਰਪਾ ਪੂਰੀ ਤਰ੍ਹਾਂ ਬੁਖਲਾਈ ਹੋਈ ਹੈ ਤੇ ਪੂਰੀ ਤਰ੍ਹਾਂ ਘਬराई ਹੋਈ ਹੈ ਡਰੀ ਹੋਈ ਹੈ ਨਹੀਂ ਤਾਂ ਸਾਡਾ ਪ੍ਰੋਗਰਾਮ ਤਾਂ ਸਿਰਫ ਇੱਕ ਕਿਸਾਨ ਮਹਾਪੰਚਾਇਤ ਉਹ ਵੀ ਉਚਾਣਾ ਚਾ ਨਾ ਤਾਂ ਸਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ ਨਾ ਸਾਡਾ ਧਰਨਾ ਦੇਣ ਦਾ ਪ੍ਰੋਗਰਾਮ ਹੈ ਨਾ ਸਾਡਾ ਸੜਕ ਰੋਕਣ ਦਾ ਪ੍ਰੋਗਰਾਮ ਹੈ ਲੇਕਿਨ ਉੱਥੇ ਡਿਸਟਰਬ ਕੀਤਾ ਜਾ ਰਿਹਾ ਹੈ ਸਾਡੇ ਅਲੱਗ-ਅਲੱਗ ਇਲਾਕਿਆਂ ਤੋਂ ਜਿਵੇਂ-ਜਿਵੇਂ ਬੱਸਾਂ ਆ ਰਹੀਆਂ ਨੇ ਸਭ ਨੂੰ ਜਗਾ-ਜਗਾ ਦੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਰਾਜਸਥਾਨ ਤੋਂ ਸੱਭੀ ਆ ਰਹੇ ਸੀ ਉਹਨਾਂ ਨੂੰ ਵੀ ਇੱਕ ਟੋਲ ਤੇ ਰੋਕਿਆ ਸਾਨੂੰ ਵੀ ਦੋ ਥਾਵਾਂ ਤੇ ਰੋਕਿਆ ਹੋਰ ਜਿਹੜੀਆਂ ਬੱਸੇ ਗਈਆਂ ਉਹਨਾਂ ਨੂੰ ਵੀ ਰੋਕਿਆ ਹੁਣ ਮੈਂ ਅਗਲੀ ਜਿਹੜੀ ਗੱਲ ਕਹਿਣੀ ਚਾਹੁੰਦਾ ਇੰਪੋਰਟੈਂਟ ਉਹ ਹੈ ਆ ਸਰਕਾਰ ਜਿੰਨਾ ਮਰਜੀ ਜ਼ੋਰ ਲਾ ਲੇ ਕਿਸਾਨ ਮਹਾਪੰਚਾਇਤ ਆਪਣਾ ਰੰਗ ਦਿਖਾਏਗੀ ਇਹ ਦਿਖੇਗਾ ਆ ਜਿਹੜਾ ਸਾਡੇ ਨਾਲ ਨੌਜਵਾਨ ਖੜਾ ਹੈ ਇਹਦਾ ਨਾਮ ਹੈ ਪ੍ਰਿਤਪਾਲ ਇਹ ਉਹ ਨੌਜਵਾਨ ਹੈ ਉਹ ਮੁੰਡਾ ਹੈ ਇਨੂੰ 21 ਤਰੀਕ ਨੂੰ ਚੱਕਿਆ ਗਿਆ ਬੋਰੀ ਚ ਪਾ ਕੇ ਲਿਜਾ ਕੇ ਕੁੱਟਿਆ ਗਿਆ ਜਬਾੜਾ ਤੋੜਿਆ ਗਿਆ ਲੱਤ ਤੋੜੀ ਗਈ ਬਾਹ ਤੋੜੀ ਗਈ ਇੰਨਾ ਕੁਝ ਹੋਣ ਦੇ ਬਾਵਜੂਦ ਅੱਜ ਇਹ ਯੋਧਾ ਫੇਰ ਮਤਲਬ ਮੈਦਾਨ ਚ ਖੜਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੱਜਬੇ ਇਸ ਜੱਜਬੇ ਦੀ ਜਿੱਤ ਹੋਣੀ ਹੈ ਮਿੱਤਰੋ ਇਸ ਸੋਚ ਦੀ ਜਿੱਤ ਹੋਣੀ ਹੈ ਔਰ ਇਹ ਸਾਡੇ ਨਾਲ ਚੈਟ ਕਰ ਰਿਹਾ ਇੱਥੇ ਅਸੀਂ ਗੁਰਦੁਆਰਾ ਸਾਹਿਬ ਖੜੇ ਆਂ ਬਾਰ ਬਾਰ ਇਹਦੇ ਵੱਲ ਆ ਰਿਹਾ ਵੀ ਮੈਂ ਜਾਊਂਗਾ ਲੇਕਿਨ ਅਸੀਂ ਮਹਿਸੂਸ ਕਰਦੇ ਆ ਕਿ ਸਾਡਾ ਨੌਜਵਾਨ ਜਖਮੀ ਹੈ ਸੱਟ ਲੱਗੀ ਹੈ ਅਸੀਂ ਇਹਨੂੰ ਦੋ ਤਿੰਨ ਵਾਰੀ ਰਿਕਵੈਸਟ ਕੀਤੀ ਹੈ ਕਿ ਬੇਟਾ ਤੂੰ ਨਾ ਜਾ ਕਿਉਂਕਿ ਜਿਸ ਤਰ੍ਹਾਂ ਦਾ ਸਰਕਾਰ ਦਾ ਰਵਈਆ ਹੈ ਜਿਸ ਤਰ੍ਹਾਂ ਦਾ ਸਰਕਾਰ ਅੱਗੇ ਵਰਤਾਰਾ ਵਰਤਾ ਰਹੀ ਹੈ ਕਿਤੇ ਵੀ ਜਾ ਕੇ ਅਗਰ ਕੋਈ ਹੱਥੋਂ ਪਾਈ ਦੀ ਨੌਬਤ ਆਉਂਦੀ ਹੈ ਤੇਰਾ ਸਰੀਰ ਹਜੇ ਇਹ ਢਲਣ ਜੋਗ ਨਹੀਂ ਹੈ ਠੀਕ ਹੈ ਤੇਰਾ ਜज्बा ਬਹੁਤ ਮਜ਼ਬੂਤ ਆ ਜज्ਬੇ ਨਾਲ ਤੂੰ ਲੜ ਸਕਦਾ ਹੈ ਉਹ ਲੜ ਵੀ ਰਿਹਾ ਹੈ ਅੱਜ ਫੇਰ ਇਸ ਘਟ ਦੇ ਵਿੱਚ ਤੂੰ ਆ ਕੇ ਖੜਾ ਹੈ ਲੇਕਿਨ ਅਸੀਂ ਚਾਹੁੰਦੇ ਤੇਰੇ ਸਰੀਰ ਦੀ ਬੇਤੇ ਸਾਨੂੰ ਲੋੜ ਹੈ ਸੋ ਇਸ ਕਰਕੇ ਇਹਨੂੰ ਅਸੀਂ ਬਾਰ-ਬਾਰ ਇਹ ਕਹਿ ਰਹੇ ਕਿ ਥੈਨੂੰ ਅਸੀਂ ਨਹੀਂ ਲੱਗੇ ਜਾਣਾ ਲੇਕਿਨ ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਇਹ ਨੌਜਵਾਨ ਇੱਥੇ ਵਿੱਚ ਖੜਾ ਹੈ ਔਰ ਅੱਜ ਸ਼ੁਭ ਕਰਨ ਦਾ ਪਰਿਵਾਰ ਵੀ ਇਸ ਕਿਸਾਨ ਮਹਾਪੰਚਾਇਤ ਦਾ ਹਿੱਸਾ ਹੈ ਤਾਂ ਡਰ ਵੀ ਇਹੀ ਹੈ ਸਰਕਾਰ ਨੂੰ ਡਰ ਇਹ ਹੈ ਕਿ ਜਦੋਂ ਇਹ ਮੁੰਡਾ ਤੇ ਸ਼ੁਭ ਕਰਨ ਦਾ ਬਾਪ ਸਟੇਜ ਤੇ ਜਾਏਗਾ ਲੋਕ ਦੇਖਣਗੇ ਭੋਲੇ ਭਾਲੇ ਚਿਹਰਿਆਂ ਨੂੰ ਲੋਕ ਦੇਖਣਗੇ ਲੋਕਾਂ ਦੇ ਸਾਹਮਣੇ ਆਏਗਾ ਸਰਕਾਰ ਦੀ ਕਰੂਰਤਾ ਔਰ ਉਸ ਕਰੂਰਤਾ ਤੋਂ ਘਬਰਾ ਕੇ ਸਰਕਾਰ ਇਸ ਗੱਲ ਤੇ ਤਰਤੀ ਕਿ ਇਹਨਾਂ ਦਾ ਇਕੱਠ ਹੋਣ ਹੀ ਨਹੀਂ ਦੇਣਾ ਤੋਂ ਮੇਰੇ ਨੋਸਤੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਲੋਕਾਂ ਤੱਕ ਪਹੁੰਚੇ ਸਰਕਾਰ ਤੱਕ ਪਹੁੰਚੇ हरियाणा ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਦੋਸਤ ਠੀਕ ਹੈ ਨਹੀਂ ਹੋਣ ਦੇਣਗੇ ਸਾਡੀ ਕਿਸਾਨ ਮਹਾਪੰਚਾਇਤ ਹੋ ਸਕਦਾ ਹੈ ਆਪਣੀ ਤਾਕਤ ਵਰਤ ਕੇ ਲੇਕਿਨ ਇਹ ਗੱਲ ਜ਼ਰੂਰ ਹੈ ਕਿ ਫਿਰ ਕੋਈ ਗੱਲ ਨਹੀਂ ਤੁਹਾਡੇ ਹੱਥ ਚ ਵੀ ਤਾਕਤ ਹੈ ਤੁਸੀਂ ਵੀ ਇਹ ਅੱਜ ਦੀ ਜਿਹੜੀ ਸਾਡੀ ਕਿਸਾਨ ਮਹਾਪੰਚਾਇਤ ਨੂੰ ਅੱਜ ਸਿਰ ਥੋੜਾ ਨਹੀਂ ਪੂਰੇ ਪੰਜਾਬ ਤੋਂ 200 ਬੱਸ ਆ ਰਹੀ ਹੈ ਔਰ ਹਰ ਬੱਸ ਨੇ 20000 ਰੁਪਏ ਦਿੱਤਾ ਹੈ 4 ਲੱਖ ਰੁਪਇਆ ਇਕੱਲੇ ਪੰਜਾਬ ਪੰਜਾਬ ਨੇ ਖਰਚ ਕੀਤਾ ਹੈ 4.4 ਕਰੋੜ ਰੁਪਇਆ ਤੇ ਜਦੋਂ 4 ਕਰੋੜ ਇਕੱਲੇ ਪੰਜਾਬ ਨੇ ਖਰਚ ਕੀਤਾ ਤੇ ਫਿਰ ਹਰਿਆਣੇ ਤੋਂ ਤਾਂ ਸਾਡੇ ਨਾਲੋਂ ਕਈ ਗੁਣਾ ਵੱਧ ਸੰਗਤ ਨੇ ਉੱਥੇ ਆਉਣਾ ਹੈ ਉਹਨਾਂ ਦਾ ਕਿੰਨਾ ਖਰਚ ਹੋਇਆ ਹੋਵੇਗਾ ਸੋ ਇਹ ਸਾਰਾ ਖਰਚ ਸਾਡੇ ਕਿਸਾਨ ਪਰਿਵਾਰ ਸਾਡੇ ਮਜ਼ਦੂਰ ਪਰਿਵਾਰ ਰਲ ਮਿਲ ਕੇ ਕਰ ਰਹੇ ਨੇ ਇਸ ਸਰਮਾ ਪੰਚਾਇਤ ਨੂੰ ਸਫਲ ਬਣਾਉਣ ਦੇ ਲਈ ਔਰ ਆਪ ਸਭ ਨੂੰ ਬੇਨਤੀ ਹੈ ਕਿ ਜੇਕਰ ਸਰਕਾਰ ਅਜਿਹਾ ਕੁਝ ਕਰਦੀ ਹੈ ਸਾਨੂੰ ਕਿਸਾਨਾਂ ماں ਪੰਚਾਇਤ ਕਰਕੇ ਸ਼ਾਂਤਮਈ ਤੌਰ ਦੇ ਨਾਲ ਉਹ ਗਲਮੀ ਦੀ ਨਹੀਂ ਰੱਖਣ ਦਿੰਦੀ ਤਾਂ ਫਿਰ ਸਵਾਲਾਂ ਦੇ ਵਿੱਚ ਸਵਾਲ ਹੋਰ ਐਡ ਹੋ ਜਾਣਗੇ ਕਿਰੋਂ ਸਵਾਲ ਵੀ ਆਪਾਂ ਇਹਨਾਂ ਤੋਂ ਪੁੱਛਾਂਗੇ ਬੋਲੋ ਜਵਾਬ ਦਿਓ ਇਹਨਾਂ ਖਿੱਲਾਂ ਦਾ ਕਿ ਤੁਸੀਂ ਕਿਸਾਨ ਤਾਂ ਦਿੱਲੀ ਨਹੀਂ ਜਾ ਰਹੇ ਸੀ ਪਿੱਛੇ ਤੁਸੀਂ ਦੇਖਿਆ ਮੈਂ ਲਾਈਵ ਹੋ ਕੇ ਦੱਸਿਆ ਸੀ ਇਹਨਾਂ ਨੇ ਪੱਥਰ ਦੇ ਬੈਰੀਕੇਟਿੰਗ ਕਰਨ ਦੀ ਫਿਰ ਕੋਸ਼ਿਸ਼ ਕੀਤੀ ਤਾਂ ਇਹਦਾ ਮਤਲਬ ਇਸਾਨਾਂ ਨੂੰ ਘਬराई ਹੋਈ ਆ ਸਰਕਾਰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਾਕਾ ਸਿੰਘ ਜੀ ਕੋਟੜਾ ਦੀ ਗਵਾਈ ਵਿੱਚ ਸਿੱਧੂ ਪਰਜਾ ਸੇਬੰਦੀ ਵੱਲੋਂ ਅੱਜ 202 ਦਾ ਇੱਕ ਬਹੁਤ ਵੱਡਾ ਕਾਫਲਾ ਜੀਂਦੇ ਅਚਾਨਾ ਮੰਡੀ ਵਿੱਚ ਲੈ ਕੇ ਜਾਇਆ ਜਾਣਾ ਸੋ ਇਸ ਸਮੇਂ ਆਪਾਂ ਖੜੇ ਹਾਂ ਜੀ ਧੰਤਾਨ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਇੱਕ ਵਿਸ਼ਾਲ ਗਰਾਊਂਡ ਤੁਹਾਨੂੰ ਦਿਖ ਰਿਹਾ ਇੱਥੇ ਬੱਸਾਂ ਲਗਾਤਾਰ ਆ ਰਹੀਆਂ ਹਨ ਪੰਜਾਬ ਭਰ ਚੋਂ ਸੋ ਜਦੋਂ ਕਾਫਲਾ ਪੂਰੀ ਤਰ੍ਹਾਂ ਇਹ ਗਰਾਊਂਡ ਭਰ ਗਿਆ ਤੋਂ ਇੱਕ ਕਾਫਲੇ ਦੇ ਰੂਪ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਾਕਾ ਸਿੰਘ ਜੀ ਕੋਠੜਾ ਦੀ ਗਵਾਈ ਵਿੱਚ ਇੱਥੋਂ ਬੱਸਾਂ ਰਵਾਨਗੀ ਕਰਨ ਜੀਆਂ ਸੋ ਤੁਸੀਂ ਦੇਖ ਸਕਦੇ ਹੋ ਜੀ ਲਗਭਗ 50 ਦੇ ਕਰੀਬ ਬੱਸਾਂ ਇੱਥੇ ਪਹੁੰਚ ਚੁੱਕੀਆਂ ਹਨ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ